ਵੀ ਇਹ ਜਿਵੇਂ ਵੀਰ ਦੇ ਨਾਲ ਕੋਈ ਇਦਾਂ ਦਾ ਅੱਜ ਕੱਲ੍ਹ ਲੁੱਟ ਖੋਹ ਹੁੰਦੀ ਆ, ਇਸ ਚੀਜ਼ ਤੋਂ ਬਚਾ ਕੇ ਰੱਖਿਓ ਭਰਾਓ, ਇਹ ਨਾ ਹੋਵੇ ਪੰਜਾਬ ਦੀ ਬੇਇੱਜ਼ਤੀ ਕਰਵਾ ਦਿਓ। ਤੇ ਬਾਈ ਬਹੁਤ ਚੰਗੇ ਨੇ, ਬਹੁਤ ਇੱਜ਼ਤ ਮਾਣ ਕਰਨ ਵਾਲੇ ਆ। ਕਿਤੇ ਜਾ ਕੇ ਵੇਖਿਆ ਜੀ Maharashtra ਦੇ ਵਿੱਚ ਬਹੁਤ ਵਧੀਆ ਮਿਹਨਤ ਕਰਦੇ ਨੇ ਤੇ ਬਹੁਤ ਪਿਆਰ ਸਤਿਕਾਰ ਦਿੰਦੇ ਆ। ਇਸੇ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਵੀ ਇਹਨੂੰ ਪਿਆਰ ਸਤਿਕਾਰ ਦੇਵੋ।
ਆਹ ਵੀਰ ਘੁੰਮਦਾ ਪਿਆ Maharashtra ਤੋਂ all India bicycle tour for support Maharashtra Swarna Bharat Yatra। ਕਰਦੇ ਹਾਂ ਗੱਲਬਾਤ ਵੀਰ ਨਾਲ। ਹੈਲੋ ਸਰ, ਕੀ ਹਾਲ ਚਾਲ ਹੈ?
बढ़िया जी।
कहाँ से हो?
Maharashtra.
कहाँ जा रहे हो अब? रुकिए।
ऑल इंडिया टूर कर रहा हूँ साइकिल से।
रुकिए, बात करते हैं आपसे। और बढ़िया चल रही यात्रा?
हाँ जी।
कितना टाइम हो गया चल के?
4 महीने हो गए जी।
4 महीने। कहाँ कहाँ तक जा आए हो?
गुजरात, राजस्थान।
हाँ।
Maharashtra से निकला हूँ, गुजरात, राजस्थान।
हाँ।
फिर यूपी में आगरा, मथुरा, वृंदावन, फिर दिल्ली, हरियाणा, अभी पंजाब चल रहा है।
पंजाब में कितने दिन हो गए आपको चलते?
पंजाब में लगभग 15 दिन हो गए।
तो कैसा लगा हमारा पंजाब?
पंजाब तो बहुत सोहना है जी।
बहुत बढ़िया।
बढ़िया है जी। देखो, मैं भी सरदार बन गया हूँ अभी 15 दिनों में।
तो आप प्रभावित हो गए, सरदार बन गए?
हाँ, पंजाब में आके बन गया हूँ।
तो यहाँ रिस्पेक्ट मिल रहा है आपको?
हाँ, बहुत बहुत।
इज्जत मान मिल रहा है?
बहुत बहुत ज़्यादा रिस्पेक्ट।
कुछ कहना चाहेंगे पंजाब के बारे में?
पंजाब तो बहुत प्यारा है, बहुत अच्छे लोग हैं यहाँ के, वेलकमिंग लोग हैं और बहुत सेवा मिलती है यहाँ पे, बहुत रिस्पेक्ट मिलता है।
तो रहने में कोई प्रॉब्लम तो नहीं आ रहा है?
नहीं, अभी तक तो मैं गुरुद्वारा में रुक रहा हूँ, गुरु घर में रुक रहा हूँ, कहीं भी तो कोई प्रॉब्लम नहीं आ रहा है। बहुत अच्छी सेवा मिल रही है, खाने का भी हो रहा है और रहने का भी।
सभी रिस्पेक्ट कर रहे हैं?
बहुत बहुत रिस्पेक्ट मिल रहा
ਚਲੋ, ਇਹ ਵੀਰ ਨਾ Maharashtra ਤੋਂ ਘੁੰਮਦਾ ਆ, 4 ਮਹੀਨੇ ਹੋ ਗਏ ਨਾ?
है। 4 महीने हो गए।
ਤੇ ਬਾਈ ਨੂੰ ਨਾ ਸਪੋਰਟ ਕਰਿਓ ਬਾਈ, ਜਿੱਥੇ ਵੀ ਮਿਲੇਗਾ ਨਾ ਤੇ ਇਹਦੀ ਹੈਲਪ ਕਰੋ ਵੱਧ ਤੋਂ ਵੱਧ। ਸਾਈਕਲ ਤੇ ਘੁੰਮਦੇ ਪਏ ਨੇ ਤੇ ਆਪਾਂ ਵੀ ਸਾਈਕਲ ਤੇ ਘੁੰਮਦੇ ਨੇ ਤੇ ਇਦਾਂ ਮਿਲ ਕੇ ਬਹੁਤ ਵਧੀਆ ਲੱਗਦਾ। ਚਲੋ ਆਪਾਂ ਬੈਠਦੇ ਹਾਂ ਉੱਥੇ, ਚਾਹ ਪੀਂਦੇ ਹਾਂ ਤੇ ਕਰਦੇ ਹਾਂ ਗੱਲਬਾਤ।
ठीक है जी।
ਇਹ ਵੀਰ ਨੇ ਜਾਣਾ ਸੀ ਅੰਮ੍ਰਿਤਸਰ, ਤਰਨਤਾਰਨ ਹੁੰਦੇ ਹੋਏ ਅੰਮ੍ਰਿਤਸਰ ਜਾਣਾ ਹੈ ਤੇ ਮੈਂ ਕਿਹਾ ਬਾਈ ਤੂੰ ਸਾਡੇ ਨਾਲ ਚੱਲ ਤੇ ਆਪਾਂ ਤੈਨੂੰ ਆਪਣੇ ਸ਼ਹਿਰ ਲੈ ਕੇ ਚੱਲਦੇ ਆਂ, ਸ਼ਾਪ ਤੇ ਲੈ ਕੇ ਚੱਲਦੇ ਆਂ। ਤੇ ਹੁਣ ਬਾਈ ਵੈਸੇ ਤਾਂ ਸ਼ਾਰਟ ਹੀ ਇਹਨੇ ਨਿਕਲ ਜਾਣਾ ਸੀ ਤੇ ਆਪਣੇ ਨਾਲ ਆਪਣੀ ਦੁਕਾਨ ਤੇ ਚੱਲਿਆ। ਫਿਰ ਉੱਥੇ ਬੈਠ ਕੇ ਆਪਾਂ ਚਾਹ ਪਾਣੀ ਪੀਂਦੇ ਆਂ ਤੇ ਗੱਲਾਂ ਬਾਤਾਂ ਕਰਦੇ ਆਂ। ਤੇ ਵੀਰ ਨਾ ਅਜੇ ਕਹਿੰਦਾ ਮੈਂ ਵੀਡੀਓ ਤਾਂ ਬਣਾਉਣਾ, ਪਰ ਥੋੜ੍ਹਾ ਜਿਹਾ ਨਾ ਮੈਨੂੰ ਡਿਫੀਕਲਟ ਜਿਹਾ ਲੱਗਦਾ, ਔਖਾ ਹੈ। ਮੈਂ ਕਿਹਾ ਸਪੋਰਟ ਤੈਨੂੰ ਤਾਂ ਹੀ ਹੋਏਗੀ ਕਿਉਂਕਿ ਵੀਡੀਓ ਦੇ ਵਿੱਚ ਨਾ ਲੋਕ ਜੁੜ ਜਾਂਦੇ ਹੈਗੇ ਆ। ਤੇ ਵੀਡੀਓ बनाओ आप।
ठीक है जी।
वीडियो बनाते रहो, कंटिन्यू वीडियो डालोगे ना तो आपका सही हो जाएगा।
ठीक है जी।
और
ट्राई तो कर रहा हूँ मैं अपने इससे, करूँगा अभी।
ਟਰਾਈ ਕਰੋ। ਤੇ ਵੀਰ ਨਾ ਪੱਗ ਬੰਨ੍ਹਣੀ ਆਂਹਦਾ ਵੀ ਜਿੱਦਣ ਦਾ ਮੈਂ ਆਇਆ ਨਾ ਇੱਥੇ ਪੰਜਾਬ ਦੇ ਵਿੱਚ ਤੇ ਮੈਂ ਵੇਖ ਕੇ ਮੈਂ ਪੱਗ ਬੰਨ੍ਹਣੀ ਸਿੱਖ ਗਿਆ ਹੈਗਾ। ਤੇ ਬਾਕੀ ਚੰਗਾ ਲੱਗਦਾ ਹੈਗਾ ਇੱਦਾਂ, ਪੰਜਾਬੀਆਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਪੰਜਾਬ ਦੀ ਚੰਗੀ ਛਵੀ ਜਿਹੜੀ ਹੈ ਨਾ, ਉਹ ਆਪਾਂ ਨੂੰ ਦਿਖਾਉਣੀ ਚਾਹੀਦੀ। ਵੀਰ ਨੂੰ ਵੱਧ ਤੋਂ ਵੱਧ ਆਪਾਂ ਜ਼ਿਆਦਾ ਸਪੋਰਟ ਕਰੀਏ ਤਾਂ ਜੋ ਆਪਣੇ ਪੰਜਾਬ ਬਾਰੇ ਗੱਲਬਾਤ ਕਰੇ, ਕਿਉਂਕਿ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਜ਼ਿਆਦਾ ਖਰਾਬ ਹੋ ਚੁੱਕੇ ਨੇ, ਪਰ ਇੱਦਾਂ ਦਾ ਕਦੀ ਵੀ ਨਾ ਹੋਵੇ।
ਵੀ ਇਹ ਜਿਵੇਂ ਵੀਰ ਦੇ ਨਾਲ ਕੋਈ ਇੱਦਾਂ ਦਾ ਅੱਜ ਕੱਲ੍ਹ ਲੁੱਟ ਖੋਹ ਹੁੰਦੀ ਆ, ਇਸ ਚੀਜ਼ ਤੋਂ ਬਚਾ ਕੇ ਰੱਖਿਓ ਭਰਾਓ, ਇਹ ਨਾ ਹੋਵੇ ਪੰਜਾਬ ਦੀ ਬੇਇੱਜ਼ਤੀ ਕਰਵਾ ਦਿਓ। ਤੇ ਬਾਈ ਬਹੁਤ ਚੰਗੇ ਨੇ, ਬਹੁਤ ਇੱਜ਼ਤ ਮਾਣ ਕਰਨ ਵਾਲੇ ਆ। ਕਿਤੇ ਜਾ ਕੇ ਵੇਖਿਆ ਜੀ Maharashtra ਦੇ ਵਿੱਚ ਬਹੁਤ ਵਧੀਆ ਮਿਹਨਤ ਕਰਦੇ ਨੇ ਤੇ ਬਹੁਤ ਪਿਆਰ ਸਤਿਕਾਰ ਦਿੰਦੇ ਆ। ਇਸੇ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਵੀ ਇਹਨੂੰ ਪਿਆਰ ਸਤਿਕਾਰ ਦੇਵੋ ਤੇ ਤਾਂ ਜੋ ਅੱਗੇ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਘੁੰਮਣ ਵਾਲੇ ਆਉਣ ਤੇ ਆਪਣੇ ਪੰਜਾਬ ਦੀਆਂ ਗੱਲਾਂ ਜਿਹੜੀਆਂ ਦੂਰ ਦੂਰ ਤੱਕ ਜਾਣ।
ਜਾ, welcome ਹੋ ਗਿਆ ਤੇਰਾ। ਇਹਨੂੰ ਇੱਥੇ ਸਾਈਡ ਤੇ ਲਗਾ ਦੇ। गिरेगा तो नहीं?
नहीं।
नहीं गिरेगा। कहीं लगा दो, स्टैंड चलता सही है।
दो स्टैंड है।
आ जाओ, आ जाओ, ध्यान से इसको रोक दो, मोबाइल उतार लो। आ जाओ, ये शॉप है हमारा।
ਸ਼ਾਪ ਤੇ ਪਹੁੰਚ ਗਿਆ ਵੀਰ ਆਪਣੇ ਨਾਲ ਤੇ ਗੱਲਾਂ ਬਾਤਾਂ ਚੱਲਦੀਆਂ ਪਈਆਂ ਤੇ ਰੋਟੀ ਦਾ ਹੀ ਤੇ ਕਹਿੰਦਾ ਬਾਈ ਜੀ ਕੋਈ ਚੱਕਰ ਨਹੀਂ। ਮੈਂ ਕਿਹਾ ਕੋਈ ਨਹੀਂ, ਤੁਸੀਂ ਦੂਰ ਜਾਣਾ, ਸਫ਼ਰ ਹੈ। ਤੇ ਆਪਾਂ ਟਿਫਨ ਲੈ ਕੇ ਆਏ ਸੀ ਆਪਣਾ ਤੇ ਉਹ ਰੋਟੀ ਵੀਰ ਨੂੰ ਖਵਾ ਰਹੇ ਹੈਗੇ ਆ। ਮੇਰਾ ਵੀਡੀਓ ਬਣਾਉਣ ਦਾ ਇਹ ਮਤਲਬ ਨਹੀਂ ਹੈਗਾ ਕਿ ਮੈਂ ਰੋਟੀ ਖਵਾ ਕੇ ਤੇ ਵੀਡੀਓ ਬਣਾ ਰਿਹਾ। ਮਤਲਬ ਕੀ ਹੈਗਾ, ਤੁਹਾਨੂੰ ਕੋਈ ਵੀ ਮਿਲਦਾ ਨਾ ਟੂਰਿਸਟ, ਖਾਸ ਤੌਰ ਤੇ ਘੁੰਮਣ ਫਿਰਨ ਵਾਲਾ, ਉਹਦੀ ਸਪੋਰਟ ਜ਼ਰੂਰ ਕਰਿਆ ਕਰੋ, ਉਹਨੂੰ ਹੈਲਪ ਕਰਿਆ ਕਰੋ, ਕੋਈ ਪੈਸੇ ਦੀ ਹੋ ਸਕੇ, ਚਾਹ ਪਾਣੀ ਦੀ ਹੋ ਸਕੇ। ਮਤਲਬ ਕੀ ਹੈਗਾ ਵੀ ਜਦੋਂ ਆਪਾਂ ਐਵੇਂ ਦਾ ਵਿਹਾਰ ਕਰਦੇ ਹਾਂ ਕਿਸੇ ਆਉਣ ਜਾਣ ਵਾਲੇ ਤੇ, ਉਹਦੇ ਵਿੱਚ ਆਪਣੀ ਬਹੁਤ ਛਵੀ ਜਿਹੜੀ ਨਾ ਉੱਪਰ ਜਾਂਦੀ ਹੈਗੀ ਆ, ਆਪਣਾ ਜਿਹੜਾ ਪੰਜਾਬ ਦਾ ਨਾਮ ਵੀ ਰੋਸ਼ਨ ਹੁੰਦਾ ਹੈਗਾ। ਤੇ ਮਤਲਬ ਜਿੱਥੇ ਜਿੱਥੇ ਵੀਰ ਜਾਏਗਾ ਨਾ, ਇਹਨੂੰ ਸਪੋਰਟ ਵੀ ਕਰਦੇ ਰਹਿਣਾ ਸਾਰੇ ਜਣੇ। ਤੁਸੀਂ ਮੈਨੂੰ ਚਾਹਣ ਵਾਲੇ ਹੋ ਤੇ ਜਿੱਥੋਂ ਤੀਕਰ ਤੁਸੀਂ ਮੈਨੂੰ ਜਾਣਦੇ ਹੋ ਤੇ ਬਾਈ ਨੂੰ ਜਿੱਥੇ ਵੀ ਤੁਹਾਨੂੰ ਮਿਲੇਗਾ, ਇਹਦੀ ਸਪੋਰਟ ਜ਼ਰੂਰ ਕਰਿਆ ਜੇ। ਗੱਲਾਂ ਬਾਤਾਂ ਚੱਲਦੀਆਂ ਪਈਆਂ, ਹੁਣ ਰੋਟੀ ਪਾਣੀ ਖਾ ਕੇ ਉਸ ਤੋਂ ਬਾਅਦ ਦੇ ਵਿੱਚ ਚਾਹ ਪਾਣੀ ਕਰਦੇ ਹਾਂ, ਉਸ ਤੋਂ ਬਾਅਦ 'ਚ ਵੀਰ ਨੂੰ ਆਪਾਂ ਮੇਨ ਅੰਮ੍ਰਿਤਸਰ ਵਾਲੇ ਰੋਡ ਤੇ ਪਾ ਦੇਵਾਂਗੇ ਤੇ ਫਿਰ ਬਾਈ ਆਪਣੀ ਮੰਜ਼ਿਲ ਵੱਲ ਵੱਧਦਾ ਜਾਏਗਾ।
ठीक है भाई, आपसे मिलके बहुत अच्छा लगा। तो आपकी परमात्मा यात्रा सफल करे, आप बढ़ते जाइए अपनी मंजिल।
धन्यवाद। ठीक है, धन्यवाद।
ओके।
चलो भाई।
बना दे साइकिल।